ਸਰਕਾਰ ਪ੍ਰਸ਼ਾਸਨ ਦੇ ਨਾਲ ਆ ਤੇ ਅਸੀਂ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਹੇ ਕਿ ਇਸ ਵਾਰੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ। ਦੋ ਘੰਟੇ ਪਹਿਲਾਂ ਪਤਾ ਲੱਗਿਆ, ਘਸੀਟਪੁਰ ਮੀਟਿੰਗ ਕਰ ਰਹੇ ਸੀ ਤੇ ਸੱਠ ਕਿਲੋਮੀਟਰ ਉਸੇ ਟਾਈਮ ਅਸੀਂ ਇੱਥੇ ਪਹੁੰਚੇ ਹਾਂ। ਸੋ ਹੁਣ ਇਹ ਜ਼ਿੰਮੇਵਾਰੀ ਨਾਲ ਤੁਹਾਨੂੰ ਮੈਂ ਬਿਆਨ ਦਿੰਦਾ ਕਿ ਅੱਜ ਹੋ ਗਿਆ ਔਰ ਇਹਦੀ ਵੀ ਮੈਂ ਇਹਨੂੰ ਇਹ ਤਾਂ ਜਸਟ ਇੱਕ ਸੇਫਟੀ ਬੰਨ ਤਿਆਰ ਕਰ ਰਹੇ ਹਾਂ, ਪਰ ਐਸਡੀਓ ਸਾਹਿਬ ਨਾਲ ਮੇਰੀ ਗੱਲ ਹੋ ਗਈ ਕਿ ਤੁਸੀਂ ਇਹਦੀ ਪ੍ਰੋਜੈਕਟ ਰਿਪੋਰਟ ਬਣਾਓ ਕਿ ਇਹ ਸੇਫਟੀ ਬੰਨ ਨੂੰ ਵੀ ਕਿੱਦਾਂ ਪੱਕਿਆ ਕਰਨਾ, ਤਾਂ ਕਿ ਕਦੀ ਵੀ ਜ਼ਿੰਦਗੀ ਦੁਬਾਰਾ ਸੇਫਟੀ ਬੰਨ ਬਣਾਉਣ ਦੀ ਲੋੜ ਨਾ ਪਵੇ। ਇੱਥੇ ਪੱਕਾ ਹੀ ਜਿਹੜਾ ਵਾ ਉਹ ਸੇਫਟੀ ਮੈਜਰ ਪ੍ਰੋਜੈਕਟ ਜਿਹੜਾ ਵਾ ਉਹ ਆ ਜਾਏ।
ਦੇਖੋ ਜੀ, ਮੈਂ ਘਰੇ ਸੀਗਾ ਤੇ ਦੋ ਕੁ ਵਜੇ ਦੇ ਕਰੀਬ ਮੈਨੂੰ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਪਤਾ ਲੱਗਾ ਕਿ ਪਾਣੀ ਦਾ ਸਤਰ ਜਿਹੜਾ ਵੱਧ ਰਿਹਾ ਵਾ, ਤੇ ਮੈਂ ਉਸੇ ਵੇਲੇ ਇੱਥੇ ਆਇਆ ਤੇ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਤੇ ਉਹਦੇ ਨਾਲ ਹੋਰ ਵੀ ਪ੍ਰਸ਼ਾਸਨ ਨੂੰ ਵੀ ਮੈਂ ਅਨਾਉਂਸ ਕੀਤਾ। ਏਡੀਸੀ ਸਾਹਿਬ ਨੂੰ ਕਾਲ ਕੀਤੀ ਹੈ ਕਿ ਕ੍ਰਿਟੀਕਲ ਸਿਚੁਏਸ਼ਨ ਹੈਗੀ ਆ। ਅਸੀਂ ਆਪ ਹੀ ਜਿੱਦਾਂ ਦੇ ਘਰੇ ਬੈਠੇ ਹੀ ਇੱਦਾਂ ਦੌੜ ਕੇ ਆ ਗਏ ਆ। ਆਣ ਕੇ ਏਡੀਸੀ ਸਾਹਿਬ ਨਾਲ ਟੱਚ ਕਰਕੇ, ਐਸਡੀ ਐਕਸੀਅਨ ਸਾਹਿਬ ਨਾਲ, ਪੀਡਬਲਯੂਡੀ ਸਾਹਿਬ ਨਾਲ ਰਾਬਤਾ ਕਰਕੇ ਤੇ ਹੁਣ ਅਸੀਂ ਮਿੱਟੀ ਦਾ ਪ੍ਰਬੰਧ ਕਰ ਦਿੱਤਾ। ਬੋਰੇ ਵਗੈਰਾ ਆ ਗਏ ਆ, ਲੇਬਰ ਵੀ ਆ ਚੁੱਕੀ ਆ, ਆਪਾਂ ਇੱਥੇ ਕੰਮ ਸਟਾਰਟ ਕਰਾਉਣਗੇ।
ਦਰਿਆ ਬਿਆਸ ਦੇ ਵਧੇ ਪਾਣੀ ਦੇ ਪੱਧਰ ਨੂੰ ਲੈ ਕੇ ਅੱਜ ਬੀਤੀ ਦੇਰ ਸ਼ਾਮ ਮੁੜ ਅਸੀਂ ਦਰਿਆ ਬਿਆਸ ਟਾਂਡਾ ਜਗਤਪੁਰ ਦੀ ਹਦੂਦ ਦੇ ਵਿੱਚ ਆਏ ਹਾਂ, ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਵਾ ਖਬਰਾਂ ਪ੍ਰਕਾਸ਼ਿਤ ਹੋਣ ਤੋਂ ਬਾਅਦ, ਚਾਹੇ ਉਹ ਨਿਰਲੇਪ ਟੀਵੀ ਦੀ ਖਬਰ ਹੋਏ, ਚਾਹੇ ਵੱਖੋ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਜਿਹੜੀਆਂ ਖਬਰਾਂ ਤੁਹਾਨੂੰ ਦੱਸਦੀ ਕਿ ਪ੍ਰਕਾਸ਼ਿਤ ਹੋਈਆਂ ਸੀ, ਤੇ ਅੱਜ ਸਵੇਰ ਤੋਂ ਹੀ ਪਾਣੀ ਦੇ ਵਧੇ ਪੱਧਰ ਨੂੰ ਲੈ ਕੇ ਲੋਕਾਂ ਦਾ ਜਿਹੜਾ ਵਾ ਤਾਂਤਾ ਲੱਗਾ ਹੋਇਆ। ਵੱਖੋ-ਵੱਖ ਪਿੰਡਾਂ ਦੇ ਲੋਕ ਨੇ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਦੇ ਨਾਲ ਸੰਬੰਧਿਤ, ਉਹ ਪਾਣੀ ਦੇ ਵਧੇ ਹੋਏ ਪੱਧਰ ਨੂੰ ਲੈ ਕੇ ਚਿੰਤਾ ਦੇ ਆਲਮ 'ਚ ਨੇ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ, ਡਰ ਦਾ ਮਾਹੌਲ ਵੀ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਪਾਇਆ ਜਾ ਰਿਹਾ। ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਤਾਕੀਦ ਕੀਤੀ ਜਾ ਰਹੀ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਅਗਾਊਂ ਕਰ ਲਏ ਗਏ ਨੇ ਤੇ ਹਰ ਸਾਲ ਹੀ ਇਹ ਵਾਅਦੇ ਦਾਅਵੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਕਈ ਤਰ੍ਹਾਂ ਦੇ ਤੰਜ ਵੀ ਕੱਸੇ ਜਾ ਰਹੇ ਸਨ ਕਿ ਜਦੋਂ ਹੜ੍ਹ ਆ ਜਾਂਦਾ ਵਾ, ਜਦੋਂ ਧੁੱਸੀ ਟੁੱਟ ਜਾਂਦੀ ਹੈ, ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ ਧੁੱਸੀ ਬੰਨ ਟਾਂਡੇ ਦੇ ਸਾਹਮਣੇ ਜਿਹੜਾ ਟੁੱਟ ਗਿਆ ਸੀ ਤੇ ਦੋ ਤਿੰਨ ਜਗ੍ਹਾ ਤੋਂ ਜਿਹੜੇ ਪਾੜ ਪੈ ਗਏ ਸੀ, ਅਨੇਕਾਂ ਪਿੰਡ ਨੇ ਜਿਹੜੇ ਉਹ ਪਾਣੀ ਦੀ ਮਾਰ ਹੇਠਾਂ ਆ ਗਏ ਸੀ, ਪ੍ਰਭਾਵਿਤ ਹੋਏ ਸੀ, ਲੋਕਾਂ 'ਚ ਹਾਹਾਕਾਰ ਮਚੀ ਹੋਈ ਸੀ। ਤੇ ਉਧਰ ਦੂਸਰੇ ਪਾਸੇ ਲੀਡਰਸ਼ਿਪ ਚਾਹੇ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਵੇ, ਅਕਾਲੀ, ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ ਜਾਂ ਹੋਰ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ ਜਾਂ ਸਮਾਜ ਸੇਵੀ ਹੋਣ, ਲੋਕਾਂ ਦਾ ਕਹਿਣਾ ਕਿ ਉਸ ਦੌਰਾਨ ਉਸ ਔਖੀ ਘੜੀ ਦੇ ਵਿੱਚ ਲੋਕ ਜਿਹੜੇ ਨੇ ਤਸਵੀਰਾਂ ਖਿਚਾਉਣ ਵਾਸਤੇ, ਫੋਟੋਆਂ ਖਿਚਾਉਣ ਵਾਸਤੇ ਜਿਹੜੇ ਨੇ ਪੁੱਜ ਜਾਂਦੇ ਨੇ, ਪਰ ਉਸ ਤੋਂ ਪਹਿਲਾਂ ਕੋਈ ਵੀ ਬਾਂਹ ਨਹੀਂ ਫੜਦਾ। ਸੋ ਉਸੇ ਗੱਲ ਤੇ ਪਹਿਰਾ ਦਿੰਦਿਆਂ ਹੋਇਆਂ ਜਿਵੇਂ ਆਮ ਆਦਮੀ ਪਾਰਟੀ ਦੇ ਜੋ ਲੀਡਰ ਨੇ ਜੋਬਨ ਰੰਧਾਵਾ ਜੀ, ਜ਼ਿਲ੍ਹਾ ਪ੍ਰਧਾਨ ਨੇ ਤੇ ਪਲੈਨਿੰਗ ਅ, ਬੋਰਡ ਦੇ ਨਵਨਿਯੁਕਤ ਜਿਹੜੇ ਨੇ ਉਹ ਚੇਅਰਮੈਨ ਨੇ, ਉਹ ਇੱਥੇ ਮੌਕਾ ਦੇਖਣ ਪੁੱਜੇ ਹੋਏ ਨੇ ਖਬਰਾਂ ਪ੍ਰਕਾਸ਼ਿਤ ਹੋਣ ਤੋਂ ਬਾਅਦ। ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਸੇਫਟੀ ਬੰਨ੍ਹ ਆ, ਤੁਹਾਨੂੰ ਦੁਬਾਰਾ ਦਿਖਾ ਦਈਏ, ਜਿਵੇਂ ਪਹਿਲਾਂ ਵੀ ਖਬਰਾਂ ਅ, ਪ੍ਰਕਾਸ਼ਿਤ ਕੀਤੀਆਂ ਗਈਆਂ ਸੀ ਕਿ ਇਹ ਜੋ ਸੇਫਟੀ ਬੰਨ ਬੰਨ੍ਹ ਹੈ ਨੌਸ਼ਹਿਰਾ ਪੱਤਣ ਪੁਲ ਤੋਂ ਹੁੰਦਾ ਹੋਇਆ ਟਾਂਡਾ ਨੂੰ ਜੋੜਦਾ, ਤਾਂ ਕਿ ਇਹ ਸੇਫਟੀ ਬੰਨ੍ਹ ਦੇ ਅੰਦਰੋਂ ਪਾਣੀ ਧੁੱਸੀ ਵਾਲੀ ਸਾਈਡ ਨੂੰ ਜਿਹੜਾ ਵਾ ਜਾ ਕੇ ਟੱਕਰ ਨਾ ਖਾਵੇ, ਤੇ ਉਹ ਦੋ ਹਜ਼ਾਰ ਤੇਈ ਦਾ ਜਿਹੜਾ ਟੁੱਟਿਆ ਹੋਇਆ ਸੀ, ਸੋ ਉਪਰਾਲਾ ਕੀਤਾ ਗਿਆ, ਪ੍ਰਸ਼ਾਸਨ ਹਰਕਤ 'ਚ ਆਇਆ, ਜੇਸੀਬੀ ਮਸ਼ੀਨਾਂ ਦੀ ਤਿਆਰੀ ਹੋ ਚੁੱਕੀ ਹੈ, ਟਰਾਲੀਆਂ ਮਿੱਟੀ ਦੀਆਂ ਭਰੀਆਂ ਜਾ ਰਹੀਆਂ ਨੇ। ਉਸ ਤੋਂ ਪਹਿਲਾਂ ਪ੍ਰਧਾਨ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਇਹ ਉਪਰਾਲਾ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ, ਇਹ ਕਈ ਵਾਰ ਖਬਰਾਂ ਪ੍ਰਕਾਸ਼ਿਤ ਹੋਈਆਂ ਤੇ ਲੋਕਾਂ 'ਚ ਰੋਸ ਵੀ ਪਾਇਆ ਜਾਂਦਾ ਸੀ ਕਿ ਜਦੋਂ ਹੜ੍ਹ ਆਉਂਦੇ ਨੇ ਉਦੋਂ ਲੀਡਰਸ਼ਿਪ ਪਹੁੰਚ ਜਾਂਦੀ ਆ, ਤੇ ਦੇਰ ਆਏ ਦਰੁਸਤ ਆਏ, ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਆ ਕਿ ਬੰਨ ਬਚ ਚੱਲਿਆ, ਸ਼ੁਕਰ ਹੈ।
ਦੇਖੋ ਜੀ, ਜਿਹਦੇ ਜਿਹਦੇ ਤੋਂ ਤੁਸੀਂ ਦੀ ਗੱਲ ਕਰਦੇ ਹੋ, ਉਹਦਾ ਤਾਂ ਕੰਮ ਚੱਲ ਰਿਹਾ, ਤੁਹਾਨੂੰ ਪਤਾ ਵੀ ਉਹ ਤਾਂ ਪੱਕਿਆਂ ਹੋ ਰਹੀ ਹੈ ਨਾ।
ਹਾਂਜੀ।
ਤੇ ਜਿਹੜਾ ਆ ਸੇਫਟੀ ਬੰਨ੍ਹ ਆ, ਇਹਦੇ ਤੇ ਵੀ ਮੌਕੇ ਤੇ ਹੁਣ ਸਾਰੇ ਅਫਸਰ ਸਾਹਿਬਾਨ ਪਹੁੰਚ ਗਏ ਨੇ। ਡੀਸੀ ਸਾਹਿਬ ਨਾਲ ਮੇਰੀ ਖੁਦ ਗੱਲ ਹੋਈ ਆ ਤੇ ਇਹ ਅੱਜ ਰਾਤ ਰਾਤ ਤੁਹਾਨੂੰ ਤਿਆਰ ਮਿਲੂਗਾ। ਇਸ ਤੋਂ ਇਲਾਵਾ ਇੱਕ ਹੋਰ ਸੇਫਟੀ ਬੰਨ੍ਹ ਦੀ ਜਿਹੜੀ ਲੋਕਾਂ ਨੇ ਇੱਛਾ ਜ਼ਾਹਿਰ ਕੀਤੀ ਸੀ, ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਡਰ ਆਉਂਦਾ, ਉਹ ਵੀ ਐਕਸ ਹਾਂ, ਉਹ ਵੀ ਐਕਸੀਅਨ ਸਾਹਿਬ ਨਾਲ ਮੇਰੀ ਗੱਲ ਹੋ ਗਈ ਤੇ ਉਹ ਵੀ ਜਿਹੜਾ ਵਾ ਉਹ ਇੱਕ ਦੋ ਦਿਨ 'ਚ ਉਹ ਵੀ ਬੰਨ੍ਹ ਜਿਹੜਾ ਵਾ ਉਹ ਤਿਆਰ ਹੋ ਜਾਊਗਾ।
ਦਲੇਲਪੁਰ ਖੇੜਾ।
ਸੋ ਤੁਸੀਂ ਤਾਂ ਸਾਡੀ ਤਿਆਰੀ ਆ ਪੱਕੀ ਕਰ ਹੀ ਰਹੇ ਆ। ਉਸ ਤੋਂ ਪਹਿਲਾਂ ਜਿਹੜਾ ਫ ਫਰੰਟ ਬੈਰੀਅਰ, ਜਿਹੜਾ ਫਸਟ ਬੈਰੀਅਰ ਅਸੀਂ ਕਹਿ ਸਕਦੇ ਹਾਂ, ਸੇਫਟੀ ਬੰਨ੍ਹ ਨੇ ਜਿੰਨੇ ਵੀ, ਉਹ ਸਾਰੇ ਰਿਪੇਅਰ ਹੋ ਕੇ ਅਸੀਂ ਪੂਰੀ ਤਰ੍ਹਾਂ ਪ੍ਰਸ਼ਾਸਨ ਜਿਹੜਾ ਵਾ ਸਕਸ਼ਮ ਆ, ਸਰਕਾਰ ਪ੍ਰਸ਼ਾਸਨ ਦੇ ਨਾਲ ਆ ਤੇ ਅਸੀਂ ਬਹੁਤ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਇਸ ਵਾਰੀ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊ।
ਸੋ ਜੇਕਰ ਜਿਵੇਂ ਅ, ਐਨ ਮੌਕੇ ਤੇ ਵੈਸੇ ਤਾਂ ਹਾਲੇ ਡਰ ਵਾਲੀ ਜ਼ਿਆਦਾ ਸਥਿਤੀ ਨਹੀਂ ਹੈਗੀ, ਜਿਵੇਂ ਤੁਸੀਂ ਅੱਜ ਇੱਥੇ ਗੇੜਾ ਮਾਰਿਆ, ਜਿਵੇਂ ਦੋ ਸਾਲ ਦਾ ਦੋ ਹਜ਼ਾਰ ਤੇਈ ਤੋਂ ਇਹ ਟੁੱਟਿਆ ਹੋਇਆ ਵਾ ਤੇ ਹੁਣ ਪਾਣੀ ਦੇ ਵਿੱਚ ਹੀ ਇਹ ਕੰਮ ਚੱਲਣਾ, ਤੇ ਜੇਕਰ ਸੁੱਕੇ ਸੁੱਕੇ ਪਹਿਲਾਂ ਹੀ ਇਹਦਾ ਬੈੱਡ ਵੱਜ ਜਾਂਦਾ ਤੇ ਹੋਰ ਵਧੀਆ ਹੁੰਦਾ।
ਇਹ ਦੇਖੋ ਜੀ, ਦੋ ਗੱਲਾਂ ਨੇ ਇਹਦੇ 'ਚ ਹੈ ਨਾ। ਇੱਕ ਪ੍ਰੀਵੈਂਟਿਵ ਮੈਜਰ ਆ ਹੈ ਨਾ ਜੀ, ਇਹ ਤਾਂ ਓਵਰ ਪ੍ਰੀਵੈਂਟਿਵ ਮੈਜਰ ਆ ਹੈ ਨਾ। ਸਾਡੀ ਤੁਸੀਂ 'ਤੇ ਤਾਂ ਕੰਮ ਚੱਲ ਹੀ ਰਿਹਾ, ਤੁਸੀਂ ਦੇਖ ਰਹੇ ਹੋ ਹੈ ਨਾ। ਇਹ ਜਿਹੜਾ ਇੱਕ ਫਸਟ ਜਿਹਨੂੰ ਆਪਾਂ ਫਰੰਟੀਅਰ ਕਹਿ ਸਕਦੇ ਹਾਂ ਹੈ ਨਾ, ਇੱਕ ਸੇਫਟੀ ਬੰਨ੍ਹ ਆ। ਸੋ ਇਹ ਇੱਕ ਚਲੋ ਇੱਕ ਬਹੁਤ ਸੇਫਟੀ ਮੈਜਰ ਹੈਗਾ। ਚਲੋ ਇਹ ਹੁਣ ਮੌਕੇ 'ਤੇ ਮੈਨੂੰ ਪਤਾ ਲੱਗਿਆ, ਦੋ ਘੰਟੇ ਪਹਿਲਾਂ ਪਤਾ ਲੱਗਿਆ, ਘਸੀਟਪੁਰ ਮੀਟਿੰਗ ਕਰ ਰਹੇ ਸੀ, ਇੱਥੋਂ ਸੱਠ ਕਿਲੋਮੀਟਰ ਉਸੇ ਟਾਈਮ ਅਸੀਂ ਇੱਥੇ ਪਹੁੰਚੇ ਹਾਂ। ਸੋ ਹੁਣ ਇਹ ਜ਼ਿੰਮੇਵਾਰੀ ਨਾਲ ਤੁਹਾਨੂੰ ਮੈਂ ਬਿਆਨ ਦਿੰਦਾ ਕਿ ਅੱਜ ਹੋ ਗਿਆ ਔਰ ਇਹਦੀ ਵੀ ਮੈਂ ਇਹਨੂੰ ਇਹ ਤਾਂ ਜਸਟ ਇੱਕ ਸੇਫਟੀ ਬੰਨ੍ਹ ਤਿਆਰ ਕਰ ਰਹੇ ਹਾਂ, ਪਰ ਐਸ ਡੀ ਓ ਸਾਹਿਬ ਨਾਲ ਮੇਰੀ ਗੱਲ ਹੋ ਗਈ ਕਿ ਤੁਸੀਂ ਇਹਦੀ ਪ੍ਰੋਜੈਕਟ ਰਿਪੋਰਟ ਬਣਾਓ ਕਿ ਇਹ ਸੇਫਟੀ ਬੰਨ੍ਹ ਨੂੰ ਵੀ ਕਿੱਦਾਂ ਪੱਕਿਆ ਕਰਨਾ, ਤਾਂ ਕਿ ਕਦੀ ਵੀ ਜ਼ਿੰਦਗੀ ਦੁਬਾਰਾ ਸੇਫਟੀ ਬੰਨ੍ਹ ਬਣਾਉਣ ਦੀ ਲੋੜ ਨਾ ਪਵੇ। ਇੱਥੇ ਪੱਕਾ ਹੀ ਜਿਹੜਾ ਵਾ ਉਹ ਸੇਫਟੀ ਮੈਜਰ ਪ੍ਰੋਜੈਕਟ ਜਿਹੜਾ ਵਾ ਉਹ ਆ ਜਾਏ। ਉਹ ਵੀ ਰਿਪੋਰਟ ਜਿਹੜੀ ਆ ਉਹ ਮੈਨੂੰ ਐਸ ਡੀ ਓ ਸਾਹਿਬ ਬਣਾ ਕੇ ਦੇਣਗੇ।
ਸੋ ਜਿਵੇਂ ਅ, ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਹੈ ਮਹਿਜ ਚਾਰ ਫੁੱਟ ਜਿਹੜਾ ਨੀਵਾਂ ਰਹਿ ਗਿਆ, ਖੁਦਾ ਨਾ ਕਰੇ, ਪ੍ਰਮਾਤਮਾ ਨਾ ਕਰੇ, ਜੇ ਹੜ੍ਹ ਦੀ ਸਥਿਤੀ ਆਉਂਦੀ ਹੈ ਤੇ ਸਰਕਾਰ ਦੀਆਂ ਤਿਆਰੀਆਂ ਜਿਹੜੀਆਂ ਨੇ ਅ, ਲੋਕਾਂ ਦੇ ਰਾਹਤਾਂ ਵਾਸਤੇ ਜਾਂ ਹੜ੍ਹ ਦੇ ਸੰਭਾਵੀ ਖਤਰੇ ਨੂੰ ਲੈ ਕੇ ਕਿਵੇਂ ਦੀਆਂ ਨੇ?
ਦੇਖੋ, ਮੇਰੀ ਸਵੇਰੇ ਡੀਸੀ ਸਾਹਿਬ ਨਾਲ ਮੀਟਿੰਗ ਆ ਇਸੇ ਸਬੰਧ ਦੇ ਵਿੱਚ ਤੇ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਆ, ਉਹਨਾਂ ਵੱਲੋਂ ਪੂਰਾ ਆਸ਼ਵਾਸਨ ਦਵਾਇਆ ਗਿਆ ਮੈਨੂੰ ਕਿ ਪੂਰੀ ਤਿਆਰੀ ਆ, ਪਰ ਮੈਂ ਖੁਦ ਆਪ ਜਾ ਕੇ ਇਕੱਲੀ ਇਕੱਲੀ ਜਿਹੜੀ ਹੈ ਉਹ ਆ ਤਿਆਰੀ ਦੀ ਉਹ ਆਪਾਂ ਜਿਹੜਾ ਨਿਰੀਖਣ ਕਰਾਂਗੇ ਤੇ ਜਿੱਥੇ ਵੀ ਕੋਈ ਕਮੀ ਪੇਸ਼ੀ ਲੱਗੂਗੀ, ਬਤੌਰ ਲੋਕਾਂ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਉਹ ਪੂਰੀ ਕਰਵਾਵਾਂਗੇ, ਕਿਉਂਕਿ ਇਹ ਤਾਂ ਸਾਡੇ ਆਪਣੇ ਲੋਕ ਨੇ, ਆਪਣੇ ਘਰ ਨੇ। ਠੀਕ ਹੈ ਜੀ, ਇੱਥੇ ਆਪਾਂ ਕੋਈ ਲੀਡਰੀ ਕਰਨ ਨਹੀਂ ਆਏ, ਆਪਾਂ ਕੋਈ ਇੱਥੇ ਫੋਟੋਆਂ ਖਿਚਾਉਣ ਨਹੀਂ ਆਏ। ਇਹ ਤਾਂ ਸਾਨੂੰ ਓਨਾ ਹੀ ਦੁੱਖ ਆ ਜਿੰਨਾ ਇੱਥੇ ਲੋਕਾਂ ਨੂੰ ਦੁੱਖ ਆ। ਸੋ ਕੱਲੀ ਕੱਲੀ ਚੀਜ਼ ਦੀ ਜਾਂਚ ਹੋਊਗੀ ਔਰ ਪੂਰੀ ਤਿਆਰੀ ਦੇ ਨਾਲ ਇਸ ਵਾਰੀ ਇਹ ਜਿਹੜੀ ਮੀਂਹ ਦੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ।
ਸੋ ਅੱਜ ਸਵੇਰ ਤੋਂ ਹੀ ਲੋਕਾਂ ਦੇ ਨਾਲ ਜਿਹੜਾ ਲੋਕਾਂ ਦਾ ਦਰਦ ਸਮਝਦੇ ਹੋਏ ਬਲਜੀਤ ਸਿੰਘ ਖਾਲਸਾ ਦੀਨਾਨਗਰ ਹਲ- ਹਲਕੇ ਦੇ ਜਿਹੜੇ ਸੰਗਠਨ ਦੇ ਇੰਚਾਰਜ ਨੇ, ਉਹਨਾਂ ਦੇ ਅਸੀਂ ਸਮਝਦੇ ਹਾਂ ਤੇ ਯਤਨਾਂ ਸਦਕਾ, ਉਦਮਾਂ ਸਦਕਾ ਹੀ ਪ੍ਰਧਾਨ ਜੀ ਅੱਜ ਪੁੱਜੇ ਨੇ, ਪ੍ਰਸ਼ਾਸਨ ਵੀ ਹਰਕਤ 'ਚ ਆਇਆ। ਇਸ ਵਰਤਾਰੇ ਨੂੰ ਜਿਹੜਾ ਹਰ ਸਾਲ ਹੀ ਸਥਿਤੀ ਇਹ ਬਣਦੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਘਰੇ ਸੀਗਾ ਤੇ ਦੋ ਕੁ ਵਜੇ ਦੇ ਕਰੀਬ ਮੈਨੂੰ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਪਤਾ ਲੱਗਾ ਕਿ ਪਾਣੀ ਦਾ ਸਤਰ ਜਿਹੜਾ ਵੱਧ ਰਿਹਾ ਵਾ, ਤਾਂ ਮੈਂ ਉਸ ਵੇਲੇ ਇੱਥੇ ਆਇਆ ਤੇ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਤੇ ਉਹਦੇ ਨਾਲ ਹੋਰ ਵੀ ਪ੍ਰਸ਼ਾਸਨ ਨੂੰ ਵੀ ਮੈਂ ਅਨਾਉਂਸ ਕੀਤਾ। ਏਡੀਸੀ ਸਾਹਿਬ ਨੂੰ ਕਾਲ ਕੀਤੀ ਹੈ ਕਿ ਕ੍ਰਿਟੀਕਲ ਸਿਚੁਏਸ਼ਨ ਹੈਗੀ ਆ। ਅਜੇ ਤੱਕ ਤੇ ਲੋਕਾਂ ਨੂੰ ਡਰ ਨਹੀਂ, ਮਤਲਬ ਕਿ ਮੈਂ ਕਹਿਣਾ ਚਾਹੁੰਦਾ ਮਾਧਿਅਮ ਰਾਹੀਂ ਕਿ ਅਜੇ ਠੀਕ ਹੈਗਾ, ਕੋਈ ਡਰਨ ਵਾਲੀ ਚਿੰਤਾ ਨਹੀਂ, ਬਟ ਪ੍ਰਸ਼ਾਸਨ ਤੇ ਸਰਕਾਰ ਤੁਹਾਡੇ ਨਾਲ ਆ। ਅਸੀਂ ਜਿਹੜੀ ਵੀ ਕ੍ਰਿਟੀਕਲ ਸਿਚੁਏਸ਼ਨ, ਅਸੀਂ ਆਪ ਹੀ ਜਿੱਦਾਂ ਦੇ ਘਰੇ ਬੈਠੇ ਅਸੀਂ ਇੱਦਾਂ ਦੌੜ ਕੇ ਆ ਗਏ ਆ। ਆਣ ਕੇ ਏਡੀਸੀ ਸਾਹਿਬ ਨਾਲ ਟੱਚ ਕਰਕੇ, ਐਸਡੀ ਐਕਸੀਅਨ ਸਾਹਿਬ ਨਾਲ, ਪੀਡਬਲਯੂਡੀ ਸਾਹਿਬ ਨਾਲ ਰਾਬਤਾ ਕਰਕੇ ਤੇ ਹੁਣ ਅਸੀਂ ਮਿੱਟੀ ਦਾ ਪ੍ਰਬੰਧ ਕਰ ਦਿੱਤਾ। ਬੋਰੇ ਵਗੈਰਾ ਆ ਗਏ ਆ, ਲੇਬਰ ਵੀ ਆ ਚੁੱਕੀ ਆ। ਆਪਾਂ ਇੱਥੇ ਕੰਮ ਸਟਾਰਟ ਕਰਾਉਣਗੇ ਆਪਣੇ ਵੱਲੋਂ। ਅਸੀਂ ਜਿੱਦਾਂ ਮਰਜ਼ੀ ਹੋਏ, ਪਹਿਲ ਇੱਕ ਤਾਂ ਮੇਰਾ ਇਲਾਕਾ ਆਪਣਾ ਖੁਦ ਦਾ, ਉਤੋਂ ਸਰਕਾਰ ਦੀ ਜ਼ਿੰਮੇਵਾਰੀ ਆ, ਤਾਂ ਅਸੀਂ ਹਮੇਸ਼ਾ ਸਰਕਾਰ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਖੜੀ ਰਹੇਗੀ। ਰਹੀ ਗੱਲ ਤੁਸੀਂ ਦੀ, ਤੁਸੀਂ ਅੱਜ ਤੋਂ ਕਈ ਚਾਲੀ ਪੰਜਾਹ ਸਾਲ ਪਹਿਲਾਂ ਦੀ ਸੀਗੀ ਤੇ ਕੁਦਰਤੀ ਆਫਤ ਅੱਗੇ ਕਿਸੇ ਦਾ ਵੀ ਜ਼ੋਰ ਹੈ ਨਹੀਂ, ਉਹ ਭਾਵੇਂ ਸਰਕਾਰ ਜਿਹੜੀ ਮਰਜ਼ੀ ਆ, ਜੇ ਸਾਡੀ ਆ ਜਾਂ ਕਿਸੇ ਵੀ ਆ, ਜਿਹੜੀ ਕੁਦਰਤੀ ਆਫਤ ਆ ਉਹਨਾਂ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਚੱਲਦਾ। ਪਰ ਹਾਂ, ਸਰਕਾਰ ਜਿਹੜੀ ਯਤਨ ਕਰਦੀ ਆ, ਜਿੱਦਾਂ ਹੁਣ ਪਤਾ ਲੱਗਾ ਅਸੀਂ ਮੌਕੇ ਤੇ ਪਹੁੰਚੇ, ਸਰਕਾਰ ਹਮੇਸ਼ਾ ਹੀ ਤਤਪਰ ਆਪਣੇ ਬੰਦਿਆਂ ਦੇ ਨਾਲ ਹੁੰਦੀ।
ਸੋ ਇਹ ਸਨ ਬਲਜੀਤ ਸਿੰਘ ਖਾਲਸਾ। ਇਹਨਾਂ ਤੋਂ ਇਲਾਵਾ ਜਿਵੇਂ ਅ, ਬਾਬਾ ਸੁਖਵਿੰਦਰ ਸਿੰਘ ਭਿੱਲੀ ਮੋਹਤਬਾਰ ਵੀ ਨੇ ਇਲਾਕੇ ਦੇ, ਇਹਨਾਂ ਵੱਲੋਂ ਵੀ ਖਬਰਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਸੀ ਕਿ ਤਸਵੀਰਾਂ ਅ, ਖਿਚਾਉਣ ਵਾਸਤੇ ਲੀਡਰਸ਼ਿਪ ਆ ਜਾਂਦੀ ਆ, ਪਰ ਹੁਣ ਤੇ ਸਰਕਾਰ ਤੁਹਾਡੇ ਦੁਆਰ ਤੇ ਪਹੁੰਚ ਗਈ ਹੈ।
ਅਸੀਂ ਜੀ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ।
ਇੱਥੇ ਆ ਕੇ ਇਹਨਾਂ ਨੇ ਮੌਕੇ ਦੇ ਉੱਤੇ ਆ ਕੇ ਵੇਖਿਆ ਵੀ ਜੋ ਪਿਛਲੇ ਹਾਲਾਤ ਸੀ। ਹਾਂਜੀ, ਅਸੀਂ ਇੱਕ ਬੇਨਤੀ ਜ਼ਰੂਰ ਕਰਾਂਗੇ ਵੀ ਇਹ ਜਿਹੜੀ ਧੁੱਸੀ ਆ, ਸੜਕ ਚਲੋ ਬਣ ਰਹੀ ਆ, ਇਹਦੇ ਨਾਲ ਨਾਲ ਜਿਹੜਾ ਪੱਥਰ ਲਗਾਇਆ ਜਾਏ, ਪੱਥਰ ਲਾ ਕੇ ਪੂਰੀ ਜਿਹੜੀ ਹੈ ਦਲੇਰਪੁਰ ਸਟੱਡ ਵੱਜਣ ਤੇ ਨਾਲ ਪੱਥਰ ਲੱਗੇ, ਪੱਥਰ ਲੱਗ ਕੇ ਤੇ ਫਿਰ ਜਿਹੜਾ ਇਹ ਜਿਹੜੀ ਇਹਦੀ ਰੋਕਥਾਮ ਹੋ ਸਕਦੀ ਹੈ।
ਸਟੱਡ ਸਟੱਡ ਵੱਜਣ। ਜੀ ਜੀ।
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਲੋਕਾਂ ਦਾ ਇਹ ਵਿਸ਼ਵਾਸ ਵਿੱਚ ਆਏ ਨੇ ਵੀ ਜਿਹੜਾ ਪਾਣੀ ਜਿਹੜਾ ਹੁਣ ਵਧਣ ਡਿਆ, ਪਤਾ ਕੋਈ ਨਹੀਂ ਰਾਤ ਦਾ। ਹਾਂਜੀ, ਵੀ ਜੇ ਤੁਸੀਂ ਕੋਈ ਖਤਰੇ ਵਾਲੀ, ਜੇ ਮਗਰਲੇ ਪਾਣੀ ਇਤਨਾ ਹੀ ਛੱਡਿਆ ਗਿਆ, ਮੀਂਹ ਬਾਰਿਸ਼ ਪੈਂਦੀ ਗਈ ਤਾਂ ਪਾਣੀ ਵੱਧ ਵੀ ਸਕਦਾ ਵਾ। ਹਾਂਜੀ, ਅਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮਿੱਟੀ ਦੀਆਂ ਟਰਾਲੀਆਂ ਦੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ। ਜਿਵੇਂ ਜੋਬਨ ਰੰਧਾਵਾ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਨੇ ਦੱਸਿਆ ਕਿ ਇਹ ਜੋ ਸੇਫਟੀ ਸਪਾਰ ਆ, ਇਹਨੂੰ ਪੱਕੀ ਤਰ੍ਹਾਂ ਇਹਦੀ ਪ੍ਰਪੋਜ਼ਲ ਜਿਹੜੀ ਹੈ ਇਸ ਤੋਂ ਬਾਅਦ ਤਿਆਰ ਕਰ ਦਿੱਤੀ ਜਾਏਗੀ। ਬੇਸ਼ੱਕ ਹੁਣ ਦਾ ਹਾਲ ਦੀ ਘੜੀ ਆਰਜੀ ਤੌਰ ਦੇ ਉੱਤੇ ਮਿੱਟੀ ਦੇ ਨਾਲ ਇਹਨੂੰ ਪੂਰਨ ਦੀ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪ੍ਰਕਿਰਿਆ ਜਿਹੜੀ ਜੰਗੀ ਪੱਧਰ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਹਦਾਇਤਾਂ ਜਿਹੜੀਆਂ ਨੇ, ਜ਼ਿਲ੍ਹਾ ਪ੍ਰਧਾਨ ਚਾਹੇ ਉਹ ਜੋਬਨ ਰੰਧਾਵਾ ਹੋਵੇ, ਚਾਹੇ ਬਲਜੀਤ ਖਾਲਸਾ ਹੋਵੇ, ਚਾਹੇ ਹਲਕਾ ਇੰਚਾਰਜ ਨੇ ਜਿਵੇਂ ਸਾਡੇ ਨਾਲ ਸ਼ਮਸ਼ੇਰ ਸਿੰਘ ਜੀ, ਉਹ ਵੀ ਮੌਕੇ ਦੇ ਹਾਲਾਤ ਦੇਖਣ ਪੁੱਜੇ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਜਿਵੇਂ ਦੋ ਹਜ਼ਾਰ ਤੇਈ ਤੋਂ ਸਾਰੇ ਟੁੱਟਿਆ ਪਿਆ ਸੀਗਾ, ਲੋਕਾਂ ਦੀ ਮੰਗ ਦਲੇਲਪੁਰ ਖੇੜੇ ਨੂੰ ਲੈ ਕੇ, ਇਹਨੂੰ ਲੈ ਕੇ ਹੁਣ ਲੋਕਾਂ ਵਾਸਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਵਾ।
ਅ, ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਡੇ ਜ਼ਿਲ੍ਹੇ ਦੇ ਅ, ਡਿਪਟੀ ਕਮਿਸ਼ਨਰ ਬਹੁਤ ਅ, ਚਿੰਤਾਜਨਕ ਨੇ। ਉਹਨਾਂ ਨਾਲ ਗੱਲ ਵੀ ਹੋ ਗਈ ਹੈ ਔਰ ਮਹਿਕਮੇ ਨਾਲ ਗੱਲ ਵੀ ਹੋ ਗਈ ਹੈ ਕਿ ਆਪਾਂ ਅ, ਇਸ ਨੂੰ ਜਲਦੀ ਜਿਹੜਾ ਨਾ ਇੱਕ ਦੋ ਦਿਨ 'ਚ ਇਹਨੂੰ ਅ, ਅ, ਪੂਰਾ ਕਰਾਂਗੇ, ਮਿੱਟੀ ਪਾ ਕੇ ਪੂਰਾ ਕਰਾਂਗੇ। ਔਰ ਨਾਲ ਕਿਉਂਕਿ ਮਿੱਟੀ ਕੱਚੀ ਹੈ, ਇਹਦੇ ਨਾਲ ਕਰੇਟ ਵੀ ਲੱਗ ਕੇ ਤਾਂ ਇਹਨੂੰ ਜਿਹੜਾ ਨਾ ਉਹ ਬਿਲਕੁਲ ਸੁਰੱਖਿਅਤ ਕਰਕੇ ਇਹ ਬੰਦ ਨੂੰ ਜਿਹੜਾ ਨਾ ਉਹ ਕੰਪਲੀਟ ਕਰਾਂਗੇ।
ਜਿਵੇਂ ਜੋਬਨ ਰੰਧਾਵਾ ਜੀ ਨੇ ਇੱਥੇ ਦਾਅਵਾ ਕੀਤਾ ਜਨਤਕ ਤੌਰ ਤੇ ਕਿ ਇਹਦੇ ਸਟੱਡ ਜਿਹੜੇ ਇਹਨੂੰ ਬੰਨ ਕੇ ਪੱਕੇ ਤੌਰ ਤੇ ਕਰ ਦਿੱਤਾ ਜਾਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੁਰੱਖਿਆ ਦੇ ਪ੍ਰਬੰਧ ਪੁਖਤਾ ਹੋ ਜਾਣ। ਜੇਕਰ ਆਪਾਂ ਇਹਨੂੰ ਪੱਕਾ ਕਰਦੇ ਹਾਂ ਤੇ ਸਰ ਤੁਸੀਂ ਵੀ ਤਦ ਹੀ ਬਚਦੀ ਆ।
ਬਿਲਕੁਲ ਪੱਕਾ ਹੋਏਗਾ ਜੀ, ਜਿਹੜਾ ਜਿਹੜੀ ਨਵੀਂ ਨਵੀਂ ਮਿੱਟੀ ਪੈਣੀ ਹੈ, ਕੱਚੀ ਮਿੱਟੀ ਜਿਹਨੂੰ ਕਹਿੰਦੇ ਹੋ, ਸੋ ਪਾਣੀ ਨੇ ਜਦੋਂ ਖਾਰ ਲੱਗੀ ਤੇ ਨੈਚੁਰਲੀ ਹੈ ਕਿ ਉਹ ਅ, ਮਿੱਟੀ ਰੁੜੇਗੀ, ਤਾਂ ਸੋ ਇਸ ਨੂੰ ਅ, ਪੱਥਰਾਂ ਨਾਲ ਕਰੇਟ ਲਗਾ ਕੇ ਇਹਨੂੰ ਜ਼ਰੂਰ ਸੁਰੱਖਿਅਤ ਕੀਤਾ ਜਾਏਗਾ।
ਜਿਵੇਂ ਮੌਕੇ ਤੇ ਮੁਸੀਬਤ ਸਾਹਮਣੇ ਆਣ ਖੜੀ ਹੁੰਦੀ ਆ, ਉਦੋਂ ਪ੍ਰਸ਼ਾਸਨ ਦੀਆਂ ਜਾਂ ਸਰਕਾਰਾਂ ਦੀਆਂ ਅੱਖਾਂ ਕਿਉਂ ਖੁੱਲਦੀਆਂ ਨੇ? ਪਹਿਲਾਂ ਕਿਉਂ ਸਾਢੇ ਤਿੰਨ ਸਾਲ ਦੇ ਕਰੀਬ ਸਮਾਂ ਬੀਤ ਗਿਆ?
ਦੇਖੋ ਜੀ ਅ, ਗੁਰਾਂ ਜੀ, ਇਹ ਕੋਈ ਜ਼ਰੂਰੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਧੁੱਸੀ ਦਾ ਬੰਦ ਪੈਂਤਾਲੀ ਪੰਜਾਹ ਸਾਲ ਤੋਂ ਕਿਸੇ ਨੇ ਨਹੀਂ ਉੱਚੀ ਕੀਤੀ ਤੇ ਕਿਸੇ ਨੇ ਨਹੀਂ ਇਹਦੀ ਸਾਰ ਲਈ। ਜੇਕਰ ਨੁਕਸਾਨ ਹੋਇਆ ਪਿਛਲੇ ਡੇਢ ਦੋ ਸਾਲ ਪਹਿਲਾਂ ਤਾਂ ਲੋਕਾਂ ਦੀ ਮੰਗ ਸੀ ਉੱਚੀ ਕੀਤੀ ਜਾਵੇ, ਤਿੰਨ ਤਿੰਨ ਚਾਰ ਚਾਰ ਫੁੱਟ ਉੱਚੀ ਹੋਈ ਹੈ ਔਰ ਉਸ ਦੇ ਨਾਲ ਹੁਣ ਸੜਕ ਦਾ ਵੀ ਕੰਮ ਜਿਹੜਾ ਲੱਗ ਚੁੱਕਿਆ। ਤੁਸੀਂ ਜਦੋਂ ਪਿਛਲੇ ਵਾਰੀ ਸਾਨੂੰ ਲਾਮਾ ਮੀਣਾ ਮਾਰਿਆ ਸੀ ਕਿ ਤੁਸੀਂ ਰੱਖ ਚੱਲਿਓ ਤੇ ਸ਼ੁਰੂ ਕਦੋਂ ਕਰਨਾ, ਤੁਸੀਂ ਮੀਣਾ ਮਾਰਦੇ ਹੋ ਜੀ, ਅਸੀਂ ਤੁਹਾਨੂੰ ਹੁਣ ਤੁਸੀਂ ਦੇਖ ਆਏ ਹੋ, ਉਸੇ ਤੁਸੀਂ ਸੜਕ 'ਚੋਂ ਲੰਘ ਕੇ ਆਏ ਹੋ ਕਿ ਉਹ ਕੜ- ਕੰਮ ਜਿਹੜਾ ਨਾ ਸੜਕ ਦਾ ਸ਼ੁਰੂ ਆ, ਕਿਉਂਕਿ ਬਰਸਾਤਾਂ ਦੇ ਦਿਨ ਨੇ, ਬਰਸਾਤਾਂ ਦੇ ਵਿੱਚ ਹਮੇਸ਼ਾ ਜਿਹੜਾ ਕੰਮ ਦੇ ਵਿੱਚ ਰੁਕਾਵਟ ਪੈਂਦੀ ਹੈ।
ਮੇਰਾ ਜੀ ਸਵਾਲ ਵਿਆ ਮੇਰਾ ਜੀ ਸਵਾਲ ਹੁੰਦਾ ਜੀ,
ਮੈਂ ਜੇ ਪ੍ਰਮਾਤਮਾ ਨੇ ਕਿਰਪਾ ਰੱਖੀ, ਉੱਪਰ ਮੀਂਹ ਨਹੀਂ ਪਿਆ ਤਾਂ ਜਲਦੀ ਰੋਡ ਵੀ ਕੰਪਲੀਟ ਹੋਏਗਾ ਔਰ ਜੇ ਬੰਨ ਵੀ ਜਿਹੜਾ ਕੰਪਲੀਟ ਹੋਏਗਾ ਜਲਦੀ।
ਕੀ ਤੁਸੀਂ ਮੰਨਦੇ ਨਹੀਂ ਕਿ ਪੱਤਰਕਾਰ ਜਿਹੜਾ ਇਹ ਵੀ ਇੱਕ ਜਿਹੜਾ ਲੋਕਤੰਤਰ ਦਾ ਹਿੱਸਾ ਵਾ? ਤੇ ਜਦੋਂ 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 ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ, ਸਾਨੂੰ ਵੀ ਆਉਂਦੀਆਂ ਫਿਰ।
ਬਿਲਕੁਲ ਜੀ, ਚੌਥਾ ਥੰਮ ਹੈ। ਮੈਂ ਕਹਿੰਦਾ ਜੀ ਚੌਥਾ ਥੰਮ ਹੈ ਜੀ, ਚੌਥਾ ਥੰਮ ਹੈ। ਪੱਤਰਕਾਰ ਇੱਕ ਗੱਲ ਧਿਆਨ ਰੱਖਣ ਕਿ ਪਾਰਦਰਸ਼ਤਾ ਨਾਲ ਖਬਰ ਲਿਆਣ, ਪਾਰਦਰਸ਼ਤਾ ਕਰਨ।
ਜੀ ਜੀ
ਮੈਂ ਮੈਂ ਕਹਿੰਦਾ ਕਿ ਪਿਕ ਐਂਡ ਚੂਜ਼ ਨਾ ਕਰਨ ਤੇ ਬਿਲਕੁਲ ਲੋਕਾਂ ਦੇ ਸਾਹਮਣੇ ਸੱਚ ਲਿਆਣ।
ਮੇਰਾ ਮਤਲਬ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਇਹ ਸੰਤਾਪ ਸਾਨੂੰ ਵੀ ਹੰਢਾਉਣਾ ਪੈਂਦਾ ਹੈ।
ਬਿਲਕੁਲ ਬਿਲਕੁਲ ਜੀ, ਅਸੀਂ ਅਸੀਂ ਵੀ ਤੁਹਾਡੇ ਵਿੱਚੋਂ ਹੀ ਹਾਂ, ਅਸੀਂ ਵੀ ਤੁਹਾਡੇ ਵਿੱਚੋਂ, ਅਸੀਂ ਪਬਲਿਕ ਦੇ ਨੁਮਾਇੰਦੇ ਹਾਂ ਔਰ ਪਬਲਿਕ ਦੇ ਵਿੱਚੋਂ ਹਾਂ, ਪਬਲਿਕ ਨਾਲ ਨਾ।
ਹਾਂਜੀ ਹਾਂਜੀ।
ਸੋ ਇਸ ਕਰਕੇ ਜਿਹੜੇ ਵੀ ਪਬਲਿਕ ਦੀ ਕੋਈ ਦੁੱਖ ਤਕਲੀਫ ਹੈ, ਅਸੀਂ ਚੌਵੀ ਘੰਟੇ ਹਾਜ਼ਰ ਹਾਂ, ਭਾਵੇਂ ਦਰਿਆ ਦੇ ਵਿੱਚ ਛਾਲਾਂ ਮਾਰ ਕੇ ਕਿਉਂ ਨਹੀਂ ਸਾਨੂੰ ਬਾਹਰ ਕੱਢਣਾ ਪਿਆ ਲੋਕਾਂ ਨੂੰ। ਸੋ ਅਸੀਂ ਤੁਸੀਂ ਪਿਛਲੇ ਸਾਲਾਂ 'ਚ ਦੇਖਿਆ ਸੀ ਬਿਲਕੁਲ ਨਾਲ ਜਾ ਕੇ ਵਿਦਆਊਟ ਲਾਈਫ ਸੇਵਿੰਗ ਜੇ ਜੈਕਟ ਦੇ ਵਿੱਚੋਂ ਕੱਢ ਕੇ ਲਿਆਏ ਆ ਲੋਕਾਂ ਦੇ ਨਾਲ।
ਪਰ ਇਹ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਗਈ ਆ, ਇਹ ਮੈਂ ਸਮਝਦਾ ਕਿ ਜੇ ਅਗਾਊਂ ਪ੍ਰਬੰਧ ਕਰ ਲਏ ਜਾਣ ਤੇ ਛਾਲਾਂ ਮਾਰਨ ਦੀ ਨੌਬਤ ਹੀ ਨਹੀਂ ਆਉਂਦੀ।
ਹਾਂ ਬਿਲਕੁਲ, ਦੇਖੋ ਸਰਕਾਰ ਸਰਕਾਰ ਆਪਣੇ ਢੰਗ ਦੇ ਨਾਲ ਜਿਹੜਾ ਵੀ ਕੰਮ ਪ੍ਰੋਪਰ ਸਿਸਟਮ ਦੇ ਨਾਲ ਮਤਲਬ ਕੀਤਾ ਜਾਂਦਾ ਸਰਕਾਰ ਦੁਆਰਾ, ਸੋ ਕਰ ਰਹੀ ਹੈ ਸਰਕਾਰ। ਹੁਣ ਵੀ ਜਿਹੜਾ ਕੰਮ ਇਹ ਹੁਣ ਇਹ ਤਾਂ ਕਿਸੇ ਨੂੰ ਨਹੀਂ ਪਤਾ ਕਿ ਪਾਣੀ ਪਿਛਲੇ ਸਾਲ ਹੜ੍ਹ ਨਹੀਂ ਆਇਆ ਤੇ ਇਸ ਵੇਲੇ ਪਾਣੀ ਓਵਰ ਹੋ ਗਿਆ। ਸੋ ਇਹ ਤੇ ਨੇਚਰ ਹੈ, ਨੇਚਰ ਜਦੋਂ ਕਦੋਂ ਵੀ ਜਦੋਂ ਬਰਸਾਤ ਜ਼ਿਆਦਾ ਹੋ ਗਈ, ਪਾਣੀ ਜ਼ਿਆਦਾ ਹੋ ਗਿਆ ਤੇ ਪਾਣੀ ਦਰਿਆ ਤੋਂ ਬਾਹਰ ਆ ਗਿਆ। ਸੋ ਜੇ ਨਾ ਹੁੰਦੀ ਤੇ ਪਾਣੀ ਤੋਂ ਬਾਹਰ ਨਹੀਂ ਆਉਂਦਾ, ਲੋੜ ਨਹੀਂ ਸੀ ਪੈਣੀ। ਸੋ ਇਸ ਕਰਕੇ ਇਹ ਜਿਹੜਾ ਵੀ ਜੋ ਵੀ ਲੋਕਾਂ ਦੀ ਮੁਸ਼ਕਲ ਆ, ਉਹ ਸਾਡੀ ਮੁਸ਼ਕਲ ਆ, ਸਰਕਾਰ ਦੀ ਮੁਸ਼ਕਲ ਆ, ਹੱਲ ਕਰਾਂਗੇ ਟਾਈਮ।
ਬਿਲਕੁਲ ਜੀ, ਇਹ ਸਨ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ। ਉਹਨਾਂ ਦਾ ਕਹਿਣਾ ਕਿ ਜਿਹੜੀਆਂ ਕੁਦਰਤੀ ਆਫਤਾਂ ਨੇ ਉਹਦੇ ਅੱਗੇ ਚਾਹੇ ਉਹ ਪ੍ਰਸ਼ਾਸਨ ਹੋਵੇ, ਸਰਕਾਰਾਂ ਹੋਣ, ਉਹਦੀ ਕੋਈ ਵਾਹ ਪੇਸ਼ ਨਹੀਂ ਜਾਂਦੀ। ਤੇ ਉੱਥੇ ਹੀ ਉਹਨਾਂ ਨੇ ਸਵਾਲ ਵੀ ਖੜੇ ਕੀਤੇ ਨੇ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਸਨ, ਚਾਹੇ ਉਹ ਅਕਾਲੀ ਭਾਜਪਾ ਦੀ ਸਰਕਾਰ ਹੋਵੇ ਭਾਵੇਂ ਕਾਂਗਰਸ ਦੀ ਸਰਕਾਰ ਹੋਵੇ, ਇਹ ਪ੍ਰਤਾਪ ਸਿੰਘ ਕੈਰੋਂ ਦੇ ਟਾਈਮ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਕਰੀਬ ਤਰੇਹਠ ਚੌਂਹਠ ਸਾਲ ਪਹਿਲਾਂ ਇਹ ਜਿਹੜਾ ਧੁੱਸੀ ਜਿਹੜੀ ਹੈ ਇਹ ਬੰਨੀ ਗਈ ਸੀ ਤੇ ਉਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਜਿਹੜਾ ਵਾ ਉਹਨਾਂ ਦਾ ਕਹਿਣਾ ਕਿ ਇੱਥੇ ਮਿੱਟੀ ਦਾ ਬੁੱਕ ਨਹੀਂ ਪਾਇਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਇਹ ਵੱਡਾ ਉਪਰਾਲਾ ਹੈ, ਵੱਡਾ ਉਦਮ ਹੈ, ਜਿਨ੍ਹਾਂ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਨੇ ਜਿਹੜੇ ਲੋਕਾਂ ਦੀ ਚਿੰਤਾ ਨੂੰ ਲੈ ਕੇ, ਹੜ੍ਹਾਂ ਦੇ ਸੰਭਾਵੀ ਖਤਰੇ ਨੂੰ ਲੈ ਕੇ ਜਿਹੜੇ ਨੇ ਕੀਤੇ ਜਾ ਰਹੇ ਨੇ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਕਿ ਕੁਦਰਤ ਜਿਹੜੀ ਆ, ਕੁਦਰਤ ਕਿਸ ਕਰਵਟ ਬੈਠਦੀ ਹੈ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਭਾਰੀ ਬਰਸਾਤਾਂ ਹੁੰਦੀਆਂ ਨੇ ਮੈਦਾਨੀ ਤੇ ਪਹਾੜੀ ਖੇਤਰ ਦੇ ਵਿੱਚ ਤੇ ਦਰਿਆ ਦਾ ਵਹਾਅ ਜਿਹੜਾ ਇਹ ਕਿੱਧਰ ਨੂੰ ਜਾਂਦਾ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।